Delhi ਦੇ ਵਿੱਚ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰੀ ਹੈ ਤੇ ਇਸ ਤੋਂ ਬਾਅਦ ਇਸ ਦਾ Punjab ਦੇ ਉੱਤੇ ਕੀ ਅਸਰ ਹੋਵੇਗਾ, ਹੁਣ ਇਸ ਨੂੰ ਲੈ ਕੇ ਚਰਚਾ ਛਿੜ ਪਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਜੋ ਦਿੱਲੀ ਦੇ ਵਿੱਚ ਹਾਲ ਹੋਇਆ, ਉਸ ਤੋਂ ਬਾਅਦ Punjab ਦੇ ਵਿੱਚ ਸਾਰੀਆਂ ਵਿਰੋਧੀ ਪਾਰਟੀਆਂ ਬਾਗੋ ਬਾਗ ਨੇ, ਭਾਵੇਂ congress ਹੋਵੇ, akalidal ਹੋਵੇ ਜਾਂ ਭਾਰਤੀ ਜਨਤਾ ਪਾਰਟੀ ਹੋਵੇ, ਸਾਰਿਆਂ ਨੇ ਹਿੱਕ ਠੋਕ ਕੇ ਦਾਅਵਾ ਕਰ ਦਿੱਤਾ ਕਿ ਆਮ ਆਦਮੀ ਪਾਰਟੀ Punjab ਦੇ ਵਿੱਚੋਂ ਉਖੜਨ ਜਾ ਰਹੀ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਮਾਡਲ ਇਹਨਾਂ ਨੇ Punjab 'ਚ ਦਿਖਾਇਆ ਸੀ ਕਿ ਦਿੱਲੀ 'ਚ ਅਸੀਂ ਬੜੀ ਕ੍ਰਾਂਤੀ ਲਿਆ ਦਿੱਤੀ ਹੈ, ਜਦੋਂ ਉੱਥੋਂ ਹੀ ਸੂਪੜਾ ਸਾਫ਼ ਹੋ ਗਿਆ, ਝਾੜੂ ਖਿਲਰ ਗਿਆ, ਤਾਂ Punjab ਦੇ ਵਿੱਚ ਵੀ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਹਰਾ ਦੇਣਗੇ। ਇਹ ਦਾਅਵਾ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕੀਤਾ ਜਾ ਰਿਹਾ ਹੈ। ਪਰ ਆਮ ਆਦਮੀ ਪਾਰਟੀ ਜੇਕਰ ਹੁਣ ਦਿੱਲੀ ਦੇ ਵਿੱਚ ਪੂਰੀ ਬੁਰੀ ਤਰ੍ਹਾਂ ਹਾਰੀ ਹੈ, ਉਸ ਤੋਂ ਬਾਅਦ Punjab ਤੇ ਇਸ ਦਾ ਕੀ ਅਸਰ ਹੋਣ ਜਾ ਰਿਹਾ ਹੈ? ਇੱਕ ਤਾਂ ਇਹ ਗੱਲ ਬੜੀ ਚਰਚਾ ਦੇ ਵਿੱਚ ਰਹੀ ਹੈ ਕਿ ਦਿੱਲੀ ਦਾ ਦਖਲ Punjab ਦੇ ਵਿੱਚ ਹੁੰਦਾ ਰਿਹਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਿੱਲੀ ਤੋਂ ਚਲਾਇਆ ਜਾ ਰਿਹਾ ਤੇ ਅਰਵਿੰਦ kejriwal ਤੇ ਦਿੱਲੀ ਦੀ ਟੀਮ ਲਗਾਤਾਰ Punjab ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰਦੀ ਹੈ, ਜਿਸ ਦਾ ਸਿੱਧੇ ਤੌਰ ਤੇ ਵਿਰੋਧੀ ਪਾਰਟੀਆਂ ਇਲਜ਼ਾਮ kejriwal ਤੇ ਮੜ੍ਹਦੀਆਂ ਰਹੀਆਂ ਨੇ। ਪਰ ਹੁਣ ਆਮ ਆਦਮੀ ਪਾਰਟੀ ਜਦੋਂ ਇਸ ਬੁਰੀ ਤਰ੍ਹਾਂ ਦਿੱਲੀ ਦੀ ਚੋਣ ਹਾਰੀ ਹੈ, ਉਸ ਤੋਂ ਬਾਅਦ Punjab ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਜ਼ਾਦੀ ਮਿਲ ਸਕਦੀ ਹੈ ਅਤੇ ਉਹਨਾਂ ਦੇ ਕੰਮਾਂ ਵਿੱਚ ਦਖਲ ਅੰਦਾਜ਼ੀ ਬੰਦ ਹੋ ਸਕਦੀ ਹੈ, ਕਿਉਂਕਿ ਜੋ ਆਪ ਹੀ ਆਪਣੀਆਂ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰ ਗਏ ਨੇ, ਉਹ Punjab ਦੇ ਲੋਕਾਂ ਲਈ Punjab ਦੇ ਮੁੱਖ ਮੰਤਰੀ ਨੂੰ ਕੀ ਸਲਾਹ ਦੇ ਸਕਣਗੇ? ਤਾਂ ਇਹ ਗੱਲ ਹੈ ਕਿ ਆਮ ਆਦਮੀ ਪਾਰਟੀ Punjab ਦੇ ਵਿੱਚ ਜਿਸ ਤਰੀਕੇ ਦੀ ਸੱਤਾ ਦੇ ਵਿੱਚ ਆਈ ਸੀ, ਵੱਡੇ ਮਾਰਜਨ ਦੇ ਨਾਲ ਜਿੱਤ ਕੇ ਆਈ ਸੀ, ਉਸ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਬੰਦ ਹੋ ਸਕਦੀ ਹੈ। ਪਰ ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਜਾਂ ਵਿਰੋਧੀ ਪਾਰਟੀਆਂ ਦੇ ਵੱਲੋਂ ਇਹ ਵੀ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਿੱਲੀਓਂ ਤਾਂ ਸੂਪੜਾ ਸਾਫ਼ ਕਰਵਾ ਚੁੱਕੀ ਹੈ ਤੇ ਹੁਣ ਸਾਰੀ ਆਮ ਆਦਮੀ ਪਾਰਟੀ ਦੀ ਦਿੱਲੀ ਵਾਲੀ ਟੀਮ Punjab ਦੇ ਵਿੱਚ ਡੇਰੇ ਲਾ ਲਏਗੀ ਅਤੇ kejriwal ਦੇ ਹੱਥ ਵਿੱਚ ਸਾਰੀ ਆਮ ਆਦਮੀ ਪਾਰਟੀ Punjab ਸਰਕਾਰ ਹੈ ਜਿਹੜੀ ਆ ਜਾਵੇਗੀ ਤੇ kejriwal ਦੇ ਅਨੁਸਾਰ ਹੀ ਸਾਰੇ ਕੰਮ Punjab ਦੇ ਵਿੱਚ ਕੀਤੇ ਜਾਣਗੇ ਸਰਕਾਰ ਦੇ ਵੱਲੋਂ। ਤਾਂ ਇਹ ਦੋ ਪਹਿਲੂ ਨੇ, ਇੱਕ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਸ ਤਰੀਕੇ ਦਾ ਇਸ ਵੇਲੇ ਮਾਹੌਲ ਹੈ ਤਾਂ kejriwal ਪੂਰੀ ਤਰ੍ਹਾਂ ਪਾਸੇ ਹੋ ਜਾਣਗੇ, ਸਾਈਡਲਾਈਨ ਹੋ ਜਾਣਗੇ, ਤੇ ਦੂਸਰੇ ਜੋ ਲੋਕਾਂ ਦੀ ਸੋਚ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਸਿੱਧੇ ਤੌਰ ਤੇ kejriwal ਦਾ ਹੱਥ ਹੋਵੇਗਾ ਤੇ ਜੋ ਚਾਹਣਗੇ ਉਹੀ Punjab ਦੇ ਵਿੱਚ ਉਹਨਾਂ ਦੇ ਵੱਲੋਂ ਕਰਵਾਇਆ ਜਾਵੇਗਾ। ਇਹ ਵੀ ਹੋ ਸਕਦਾ ਹੈ ਕਿ ਜਿਹੜੀ ਉਪ ਚੋਣ ਹੁਣ ਹੋਣ ਜਾ ਰਹੀ ਹੈ ਲੁਧਿਆਣਾ ਦੇ ਵਿੱਚ, ਉਸ ਦੇ ਵਿੱਚ ਵੀ ਕੋਈ ਵੱਡੀ ਗੇਮ kejriwal ਦੇ ਰਾਹੀਂ Punjab ਦੇ ਵਿੱਚ ਖੇਡੀ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਇਹ ਉਮੀਦ ਜਤਾ ਰਹੇ ਨੇ ਕਿ kejriwal Punjab ਦੇ ਵਿੱਚ ਵੀ ਉਪ ਚੋਣ ਜਿਹੜੀ ਲੁਧਿਆਣੇ ਦੇ ਵਿੱਚ ਹੋਣ ਜਾ ਰਹੀ ਹੈ, ਜਿੱਥੇ ਵਿਧਾਇਕ ਦੀ ਮੌਤ ਹੋਈ ਹੈ, ਤਾਂ ਉਸ ਚੋਣ ਦੇ ਵਿੱਚ ਜੇ kejriwal ਖੁਦ ਭਾਗ ਲੈਣਗੇ, ਚੋਣ ਲੜਨਗੇ, ਤਾਂ Punjab ਦੇ ਮੁੱਖ ਮੰਤਰੀ ਬਣਨ ਤੱਕ ਦੀ ਗੱਲ ਵੀ ਕਹੀ ਜਾ ਰਹੀ ਹੈ। ਅਫਵਾਹਾਂ ਦਾ ਜ਼ੋਰ ਇਹ ਫੈਲਣਾ ਸ਼ੁਰੂ ਹੋ ਗਿਆ ਹੈ। ਪਰ ਕੀ kejriwal Punjab ਦੇ ਵਿੱਚ ਚੋਣ ਲੜਨਗੇ? ਇਹ ਤਾਂ ਨਹੀਂ ਲੱਗਦਾ, ਦਿੱਲੀ ਦੇ ਵਿੱਚ ਜਿਸ ਤਰੀਕੇ ਦੀ ਹਾਰ kejriwal ਦੀ ਹੋਈ ਹੈ। ਅਗਲੀ ਗੱਲ ਇਹ ਚਰਚਾ ਦੇ ਵਿੱਚ ਚੱਲ ਰਹੀ ਹੈ, ਜੇਕਰ kejriwal ਤੇ ਆਮ ਆਦਮੀ ਪਾਰਟੀ ਜਿੱਥੇ ਦਿੱਲੀ ਦੇ ਵਿੱਚ ਪੂਰੀ ਬੁਰੀ ਤਰ੍ਹਾਂ ਹਾਰਨ ਤੋਂ ਬਾਅਦ ਇਸ ਵੇਲੇ ਸਦਮੇ ਦੇ ਵਿੱਚ ਹੈ, ਤਾਂ Punjab ਦੇ ਵਿੱਚ ਇਸ ਦਾ ਵੱਡਾ ਅਸਰ ਹੋ ਸਕਦਾ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਫੁੱਟ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਲਗਾਤਾਰ ਇਸ ਤਰ੍ਹਾਂ ਦੀਆਂ ਚਰਚਾਵਾਂ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀਆਂ। ਕੋਈ ਕਹਿੰਦਾ ਕਿ Punjab ਦੇ ਵਿੱਚ ਭਾਜਪਾ ਦੇ ਵੱਲੋਂ ਆਪਰੇਸ਼ਨ ਲੋਟਸ ਕੀਤਾ ਜਾ ਰਿਹਾ ਤੇ ਕੋਈ ਕਹਿ ਰਿਹਾ ਕਿ congress ਪਾਰਟੀ ਦੇ ਸੰਪਰਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਿਧਾਇਕ ਨੇ, ਤੇ ਇਹੀ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਦਿੱਲੀ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਹਾਰਦੀ ਹੈ, ਉਸ ਤੋਂ ਬਾਅਦ Punjab ਦੇ ਵਿੱਚ ਵੱਡਾ ਧਮਾਕਾ ਹੋ ਸਕਦਾ ਹੈ ਤੇ ਆਮ ਆਦਮੀ ਪਾਰਟੀ ਪਾਟੋ ਧਾੜ ਹੋ ਸਕਦੀ ਹੈ। ਤੇ ਇਸ ਤਰ੍ਹਾਂ ਦੀ ਚਰਚਾ ਹੁਣ ਫਿਰ ਤੋਂ ਸ਼ੁਰੂ ਹੋ ਗਈ ਹੈ ਕਿ kejriwal ਜਦੋਂ ਆਪਣੀ ਸੀਟ ਹਾਰ ਗਏ ਨੇ, ਆਪਣੀ ਪਾਰਟੀ ਉਹ ਨਹੀਂ ਬਚਾ ਸਕੇ, ਸਰਕਾਰ ਨਹੀਂ ਬਣਾ ਸਕੇ, ਤਾਂ Punjab ਦੇ ਵਿੱਚ ਆਪਣੇ ਵਿਧਾਇਕਾਂ ਨੂੰ ਇਕੱਠੇ ਕਿਵੇਂ ਰੱਖ ਸਕਣਗੇ? ਤਾਂ ਇਹ ਵੀ ਚਰਚਾ ਦਾ ਵਿਸ਼ਾ ਹੈ ਕਿ ਕੀ kejriwal ਦੀ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਹਾਰੀ ਹੈ ਤਾਂ Punjab ਦੇ ਵਿੱਚ ਵੀ ਦੋਫਾੜ ਹੋ ਜਾਵੇਗੀ ਤੇ ਵਿਰੋਧੀ ਪਾਰਟੀਆਂ ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਭਾਜਪਾ ਹੋਵੇ ਜਾਂ congress ਹੋਵੇ, ਜਿਹੜੇ ਲਗਾਤਾਰ ਇਹ ਗੱਲਾਂ ਕਰਦੇ ਰਹੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸਾਡੇ ਸੰਪਰਕ ਦੇ ਵਿੱਚ ਨੇ, ਹੁਣ ਉਹ ਧਮਾਕਾ Punjab ਦੀ ਸਿਆਸਤ ਵਿੱਚ ਹੋ ਸਕਦਾ ਹੈ, ਤਾਂ ਇਸ ਦੇ ਉੱਤੇ ਵੀ ਚਰਚਾ ਜਿਹੜੀ ਉਹ ਸ਼ੁਰੂ ਹੋ ਗਈ ਹੈ। ਹੁਣ ਆਮ ਆਦਮੀ ਪਾਰਟੀ ਦੇ ਦਿੱਲੀ ਵਿੱਚ ਹਾਰਨ ਤੋਂ ਬਾਅਦ ਇੱਕ ਗੱਲ ਇਹ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਫੇਲ ਹੋਈ ਹੈ ਸਰਕਾਰ ਬਣਾਉਣ ਦੇ ਵਿੱਚ ਅਤੇ ਵਿਧਾਇਕਾਂ ਨੂੰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਟਿਕਟਾਂ ਦੇਣ ਤੋਂ ਇਨਕਾਰ ਕੀਤਾ ਸੀ ਅਤੇ ਜਿਸ ਤਰੀਕੇ ਨਾਲ ਵਾਅਦੇ ਜਿਹੜੇ ਲੋਕਾਂ ਨਾਲ ਕੀਤੇ ਗਏ ਸੀ ਪੂਰੇ ਨਹੀਂ ਸੀ ਹੋਏ, ਜਿਸ ਕਰਕੇ ਆਮ ਆਦਮੀ ਪਾਰਟੀ ਦਾ ਇਹ ਹਾਲ ਹੋਇਆ, ਤਾਂ Punjab ਦੇ ਵਿੱਚ ਆਮ ਆਦਮੀ ਪਾਰਟੀ ਜਿਹੜੇ ਵਾਅਦੇ ਕਰਕੇ ਲੋਕਾਂ ਦੇ ਨਾਲ ਸੱਤਾ ਵਿੱਚ ਆਈ ਸੀ, ਹੁਣ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੇ ਉੱਤੇ ਜ਼ੋਰ ਦੇਵੇਗੀ। ਜੋ ਸਮਾਂ ਦੋ ਸਾਲ ਦਾ ਰਹਿੰਦਾ ਆਮ ਆਦਮੀ ਪਾਰਟੀ ਕੋਲ, ਤਾਂ ਉਹਨਾਂ ਸਾਰੇ ਵਾਅਦਿਆਂ ਨੂੰ ਪੂਰਾ ਕਰਕੇ ਆਮ ਆਦਮੀ ਪਾਰਟੀ ਲੋਕਾਂ ਦੇ ਦਿਲ ਜਿੱਤਣ ਦੀ ਕੋਸ਼ਿਸ਼ ਕਰੇਗੀ। ਤੇ ਜੇਕਰ ਆਮ ਆਦਮੀ ਪਾਰਟੀ ਉਹ ਸਾਰੇ ਵਾਅਦੇ ਪੂਰੇ ਕਰਨ ਦੇ ਵਿੱਚ ਸਫਲ ਹੋ ਜਾਂਦੀ ਹੈ, ਤਾਂ ਕੀ Punjab ਦੇ ਲੋਕ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਸਿਰ ਅੱਖਾਂ ਦੇ ਉੱਤੇ ਬਿਠਾ ਲੈਣਗੇ ਤੇ ਕੀ ਸਰਕਾਰ ਨੂੰ ਦੁਬਾਰਾ ਰਿਪੀਟ ਕਰ ਦੇਣਗੇ? ਤਾਂ ਇਹ ਵੀ ਇੱਕ ਵੱਡਾ ਪੁਆਇੰਟ ਹੈ। ਜੇਕਰ ਆਮ ਆਦਮੀ ਪਾਰਟੀ ਇਸ ਹਾਰ ਤੋਂ ਸਿੱਖਿਆ ਲੈ ਕੇ Punjab ਦੇ ਵਿੱਚ ਸਾਰੇ ਉਹ ਕੰਮ ਕਰ ਦਿੰਦੀ ਹੈ ਜਿਹੜੇ ਲੋਕਾਂ ਦੇ ਨਾਲ ਵਾਅਦਾ ਕੀਤੇ ਗਏ ਸੀ, ਉਹ ਪੂਰੇ ਕਰ ਦਿੰਦੀ ਹੈ, ਤਾਂ ਫਿਰ ਆਮ ਆਦਮੀ ਪਾਰਟੀ ਦਾ ਭਵਿੱਖ ਚੰਗਾ Punjab ਦੇ ਵਿੱਚ ਹੋ ਸਕਦਾ ਹੈ। ਇਸ ਤੋਂ ਇਲਾਵਾ ਇੱਕ ਹੋਰ ਗੱਲ ਬੜੀ ਚਰਚਾ ਦਾ ਵਿਸ਼ਾ ਹੈ ਕਿ ਲੰਬੇ ਸਮੇਂ ਦੇ ਲਈ Punjab ਦੇ ਉੱਤੇ ਆਮ ਆਦਮੀ ਪਾਰਟੀ ਕਬਜ਼ਾ ਕਰਨ ਦੀ ਤਿਆਰੀ ਦੇ ਵਿੱਚ ਵੀ ਇਹ ਦੋ ਸਾਲਾਂ ਨੂੰ ਵਰਤ ਕੇ ਹੋ ਸਕਦੀ ਹੈ, ਕਿਉਂਕਿ ਜਿਵੇਂ sukhbirbadal ਵੀ ਪੱਚੀ ਸਾਲ ਰਾਜ ਕਰਨ ਦੀਆਂ ਗੱਲਾਂ ਕਰਦੇ ਸੀ, ਤਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦਿਓ, ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਰਹੋਗੇ, ਸਾਨੂੰ ਆਪਣੇ ਦਿਲ 'ਚ ਵਸਾ ਲਓਗੇ ਤੇ ਆਮ ਆਦਮੀ ਪਾਰਟੀ ਤੁਹਾਡੇ ਕੰਮਾਂ ਦੇ ਵਿੱਚ ਜਾਂ ਤੁਹਾਡੇ ਲਈ ਜੋ ਕੰਮ ਨੇ ਉਹ ਕਰਨ ਦੇ ਵਿੱਚ ਮੋਹਰੀ ਭੂਮਿਕਾ ਨਿਭਾਏਗੀ ਤੇ ਲੋਕ ਇੱਕ ਵਾਰ ਚੁਣਨਗੇ ਤਾਂ ਆਮ ਆਦਮੀ ਪਾਰਟੀ ਦਾ ਖਹਿੜਾ ਨਹੀਂ ਛੱਡਣਗੇ। ਤਾਂ ਇਹ ਵੀ ਗੱਲ ਚਰਚਾ ਦਾ ਵਿਸ਼ਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਇਸ ਸਮੇਂ ਦੇ ਵਿੱਚ ਕੋਈ ਵੱਡੇ ਚਮਤਕਾਰੀ ਕੰਮ ਕਰ ਦਿੰਦੀ ਹੈ ਤਾਂ ਲੰਬਾ ਸਮਾਂ Punjab ਦੇ ਉੱਤੇ, ਕਿਉਂਕਿ ਦਿੱਲੀ ਦੀ ਸਾਰੀ ਲੀਡਰਸ਼ਿਪ ਦਿੱਲੀੋਂ ਤਾਂ ਵਿਹਲੀ ਹੋ ਚੁੱਕੀ ਹੈ, ਤੇ punjab ਦੇ ਵਿੱਚ ਉਹ ਆਪਣਾ ਨਵਾਂ ਰੋਡ ਮੈਪ ਸ਼ੁਰੂ ਕਰਨ ਦੇ ਲਈ, ਨਵੀਆਂ ਤਿਆਰੀਆਂ ਕਰਨ ਦੇ ਲਈ punjab ਦੇ ਉੱਤੇ ਕਿਵੇਂ ਆਪਣਾ ਕਬਜ਼ਾ ਰੱਖਣਾ ਹੈ ਲੰਬੇ ਸਮੇਂ ਤੱਕ, ਉਸ ਦੀ ਪਲੈਨਿੰਗ ਹੈ ਜਿਹੜੀ ਹੁਣੇ ਤੋਂ ਕਰਨੀ ਸ਼ੁਰੂ ਕਰ ਦੇਵੇਗੀ। ਤੇ punjab ਨੂੰ ਇੱਕ ਜਿਵੇਂ ਫੁੱਲ ਸਟੇਟ punjab ਹੈ, ਭਾਵੇਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕੋਲ ਸਾਰੀਆਂ ਤਾਕਤਾਂ ਨਹੀਂ ਸੀ, ਤੇ ਹੁਣ punjab ਦੇ ਵਿੱਚ ਉਹ ਸਾਰੀਆਂ ਤਾਕਤਾਂ ਵਰਤ ਕੇ punjab ਨੂੰ ਕਿਵੇਂ ਅੱਗੇ ਵਧਾਉਣਾ ਤੇ punjab ਦੇ ਵਿੱਚ ਆਪਣੀ ਰਾਜਨੀਤੀ ਦਾ ਮਾਡਲ ਕਿਵੇਂ ਤਿਆਰ ਕਰਨਾ ਹੈ, ਇਸ ਗੱਲ ਦੇ ਉੱਤੇ ਵੀ ਜ਼ੋਰ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਜਾ ਸਕਦਾ ਹੈ। ਪਰ ਕੀ ਇਹ ਸਾਰਾ ਕੁਝ ਸੰਭਵ ਹੋ ਸਕੇਗਾ? ਵਿਰੋਧੀ ਪਾਰਟੀਆਂ ਨੂੰ ਤਾਂ ਮੌਕਾ ਮਸਾਂ ਮਿਲਿਆ ਆਮ ਆਦਮੀ ਪਾਰਟੀ ਦੇ ਖਿਲਾਫ ਪ੍ਰਚਾਰ ਕਰਨ ਦਾ, ਜਿਵੇਂ ਸੁਖਪਾਲ ਸਿੰਘ ਖਹਿਰਾ ਨੇ ਲੱਡੂ ਵੰਡੇ ਨੇ, ਢੋਲ ਵਜਾਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਉਹਨਾਂ ਦੀ ਅਸਲੀਅਤ ਦਿਖਾ ਦਿੱਤੀ ਹੈ। ਤਾਂ ਆਮ ਆਦਮੀ ਪਾਰਟੀ ਦਾ ਭਵਿੱਖ ਕਿਸ ਤਰ੍ਹਾਂ ਦਾ ਹੋਵੇਗਾ, punjab ਦੇ ਵਿੱਚ ਇਸ ਦਾ ਕੀ ਅਸਰ ਹੋਵੇਗਾ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਹੋਰ ਕੀ ਕੀ ਅਸਰ punjab ਦੇ ਉੱਤੇ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਹੋ ਸਕਦੇ ਹੈ? ਕੋਈ ਚੰਗੇ ਅਸਰ ਹੋਣਗੇ ਜਾਂ ਫਿਰ punjab ਦੇ ਉੱਤੇ ਇਸ ਦੇ ਮਾੜੇ ਅਸਰ ਹੋਣਗੇ? ਇਸ ਦੇ ਬਾਰੇ ਆਪਣੀ ਰਾਏ ਜ਼ਰੂਰ ਦਿਓ।